ਸਕਦੇ ਹੋ, ਬੱਗਾ ਜੀ ਆ ਚੁੱਕੇ ਨੇ ਇਸ ਟਾਈਮ ਐਮਐਲਏ ਸਾਹਿਬ। ਐਮਐਲਏ ਸਾਹਿਬ ਪਹੁੰਚ ਚੁੱਕੇ ਨੇ ਇਸ ਟਾਈਮ।
ਸ਼੍ਰੀ ਮਦਨ ਲਾਲ ਜੀ ਬੱਗਾ, ਸ਼੍ਰੀ ਮਦਨ ਲਾਲ ਜੀ ਬੱਗਾ, ਚੋਣ ਨਿਸ਼ਾਨ ਝਾੜੂ।
ਉਹ ਆ ਜਾ ਭੈਣ ਫਿਰ ਕੇ।
ਬੱਗਾ ਜੀ, ਕਿੱਦਾਂ ਦਾ ਮਾਹੌਲ ਆ ਦੇਖਣ ਨੂੰ ਮਿਲਿਆ? ਦੇਖੋ ਅੱਜ।
ਮਾਹੌਲ ਬਹੁਤ ਸ਼ਾਨਦਾਰ ਹੈ, ਏ ਕਲਾਸ ਮਾਹੌਲ ਹੈ। ਮੇਰੇ ਸੋਲਾਂ ਵਾਰਡਾਂ ਦੇ ਵਿੱਚ ਹੀ ਲੋਕਾਂ ਦਾ ਬਹੁਤ ਪਿਆਰ ਸਤਿਕਾਰ ਮਿਲ ਰਿਹਾ ਔਰ ਜਿੰਨੇ ਵੀ ਕੈਂਡੀਡੇਟ ਨੇ, ਉਹਨਾਂ ਨੂੰ ਲੋਕੀ ਬੁ- ਆਪ ਖੁਦ ਬੁਲਾ ਕੇ ਯਕੀਨ ਦਿਵਾ ਰਹੇ ਨੇ ਕਿ ਅਸੀਂ ਸਾਰੇ ਇੱਕੀ ਤਰੀਕ ਨੂੰ ਜਿਹੜੀ ਵੋਟ ਹੈ ਬਹੁਮੁੱਲੀ, ਉਹ ਝਾੜੂ ਦਾ ਬਟਨ ਦਬਾਉਣਾ ਹੈ ਔਰ ਡਿਵੈਲਪਮੈਂਟ ਨੂੰ ਵੋਟ ਪਾਣੀ ਹੈ।
ਪਿੱਛੇ ਨੂੰ ਧਿਆਨ।
ਜੋ ਲੋਕਾਂ ਦੀ ਡਿਵੈਲਪਮੈਂਟ ਹੋਈ ਹੈ, ਲੋਕਾਂ ਦੇ ਵਿੱਚ ਕੰਮ ਹੋਏ ਨੇ, ਉਸ ਨੂੰ ਵੋਟ ਪੈਣੀ ਹੈ। ਇਸ ਕਰਕੇ ਸਾਨੂੰ ਕੋਈ ਫਿਕਰ ਨਹੀਂ। ਲੋਕਾਂ ਦੇ ਵਿੱਚ ਢਾਈ ਸਾਲ ਤੋਂ ਲਗਾਤਾਰ ਜਿਹੜੇ ਕੰਮ ਕੀਤੇ ਨੇ, ਉਹ ਸਾਹਮਣੇ ਆਣੇ ਆ। ਲੋਕਾਂ ਨੂੰ ਡਿਵੈਲਪਮੈਂਟ ਨੂੰ ਵੋਟ ਪਾਣੀ ਹੈ, ਝਾੜੂ ਨੂੰ ਵੋਟ ਪਾਣੀ ਹੈ। ਲੋਕਾਂ ਨੇ ਵੋਟਾਂ ਜਿਹੜੀਆਂ ਪਾਣੀਆਂ ਨੇ, ਡਿਵੈਲਪਮੈਂਟ ਨੂੰ ਪਾਣੀਆਂ ਨੇ। ਆਸ ਹੈ ਕਿ ਲੋਕ ਸਾਰੇ ਇੱਕੀ ਤਰੀਕ ਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ। ਬਹੁਤ ਬਹੁਤ ਧੰਨਵਾਦ, thank you.
Ward number ਕਿੱਥੇ ਆਏ ਜੀ?
ਇਹ ਅਠਾਸੀ ਨੰਬਰ ਵਾਰਡ ਹੈ ਜੀ। ਇਹ ਅਠਾਸੀ ਨੰਬਰ ਵਾਰਡ ਹੈ। ਅਠਾਸੀ ਨੰਬਰ ਵਾਰਡ 'ਚ ਡੋਰ ਟੂ ਡੋਰ ਕਰ ਰਹੇ ਅਸੀਂ ਔਰ ਲੋਕਾਂ ਦਾ ਵੀ ਬਹੁਤ ਪਿਆਰ ਸ਼੍ਰੀ ਨੂੰ ਮਿਲਿਆ ਲੋਕਾਂ ਦਾ। Thank you.
ਬਹੁਤ ਪਿਆਰ ਮਿਲ ਰਿਹਾ ਜੀ। ਮੈਂ ਜਿਸ ਵੀ ਵਾਰਡ 'ਚ ਜਾ ਰਿਹਾ, ਜਿਸ ਵੀ ਇਲਾਕੇ 'ਚ ਜਾ ਰਿਹਾ, ਗਲੀਆਂ 'ਚ ਜਾ ਰਿਹਾ, ਮੈਨੂੰ ਬਹੁਤ ਪਿਆਰ ਮਿਲ ਰਿਹਾ ਔਰ ਹਰ ਬੰਦਾ ਇੱਕ ਇੱਕ ਪਾਸੇ ਹੋ ਚੱਲ ਰਿਹਾ ਜੀ।
ਕਿੱਦਾਂ ਦੇ ਕੰਮ ਕਰਾਏ ਜਾਊਗੇ? ਪਹਿਲੇ ਹੀ ਕੰਮ ਹੋ ਚੁੱਕੇ, ਐਮਐਲਏ ਸਾਹਿਬ ਨਾਲ ਪਹਿਲੇ ਹੀ ਕਰਾ ਚੁੱਕੇ ਇਲਾਕੇ ਦੇ।
ਜਿਹੜੇ ਰਹਿੰਦੇ ਕੰਮ ਹੈ, ਉਹ ਵੀ ਕਰਾਵਾਂਗੇ, ਜਿਹੜੇ ਹੋਰ ਕੰਮ ਆਉਣਗੇ, ਸਾਰੇ ਕਰਾਵਾਂਗੇ ਜੀ।
ਲੋਕਾਂ ਨੂੰ ਕੀ ਸਕੀਮਾਂ ਮਿਲੀਆਂ, ਉਸ ਕਰਕੇ ਵੋਟ ਮਿਲ ਰਹੀ ਤੁਹਾਡੇ ਸਾਹਮਣੇ ਜਿਹੜਾ?
ਬਿ- ਬਿਲਕੁਲ ਜੀ, ਜੀ- ਜ਼ੀਰੋ ਡਿਵੈਲਪਮੈਂਟ ਨੂੰ ਵੋਟ ਪਾਉਣੀ ਹੈ।
ਲੋਕਾਂ ਨੇ development ਨੂੰ ਵੋਟ ਪਾਉਣੀ ਹੈ।
ਜ਼ੀਰੋ ਅ, ਬਿਜਲੀ ਦਾ ਬਿੱਲ ਆ ਰਿਹਾ ਜੀ। ਹਾਂ।
ਲੋਕੀ ਖੁਸ਼ ਆ?
ਬਿਲਕੁਲ ਖੁਸ਼ ਹੈ ਜੀ, ਸਾਰੇ ਖੁਸ਼ ਹੈ ਜੀ, ਸਾਰੇ ਤੁਸੀਂ ਆਪ ਦੇਖ ਰਹੇ ਹੋ।
ਬਹੁਤ ਅੱਛਾ ਮਾਹੌਲ ਹੈ। ਬੱਗਾ ਸਾਹਿਬ ਇਲਾਕੇ ਦੀ ਡੋਰ ਟੂ ਡੋਰ ਕਰਾ ਰਹੇ ਆ। ਬੂਟਾ ਜੀ ਨੂੰ ਬਹੁਤ ਭਾਰੀ ਗਿਣਤੀ ਨਾਲ ਜ- ਜਿਤਾਵਾਂਗੇ।
ਬੂਟਾ ਬਹੁਤ ਬਹੁਤ ਅੱਛੇ ਕੰਮ ਕਰ ਰਿਹਾ ਜੀ। ਸੁ- ਉਹਨਾਂ ਦਾ ਸਵਾਗਤ ਕੀਤਾ ਜੀ।
ਕੀ ਤਾਂ ਕੀ ਕਹਿੰਦੇ, ਵਿਕਾਸ ਦੇ ਕੰਮ ਹੋਣੇ ਇਲਾਕੇ ਦੇ?
ਹਾਂਜੀ।
ਵਿਕਾਸ ਦੇ ਕੰਮ ਵਧੀਆ ਹੋਏ ਆ?
ਵਧੀਆ, ਬਹੁਤ ਵਧੀਆ ਹੁੰਦਾ ਪਤਾ ਕਿ ਬਹੁਤ ਅੱਛੇ ਆ ਜੀ।